Vishwakarma ji ਦਾ ਇੱਕ ਸੌ ਪੰਦਰਵਾਂ ਜਿਹੜਾ ਵਿਸ਼ਵਕਰਮਾ ਪੂਜਾ ਉਤਸਵ ਮਨਾਇਆ ਜਾ ਰਿਹਾ ਹੈ, ਇਸ ਉਤਸਵ ਦੇ ਵਿੱਚ ਅ, ਰਾਜ ਸਭਾ ਮੈਂਬਰ ਔਰ ਲਵਲੀ ਯੂਨੀਵਰਸਿਟੀ ਦੇ ਵਿੱਚੋਂ ਸਾਡੇ ਨਾਲ ਪਹੁੰਚੇ ਨੇ ਮਿੱਤਲ ਸਾਹਿਬ। ਮਿੱਤਲ ਸਾਹਿਬ, ਅੱਜ ਦੇ ਦਿਨ ਤੇ dainiksavera ਟੀਵੀ ਤੇ ਸਵਾਗਤ ਹੈ ਜੀ।
ਧੰਨਵਾਦ ਜੀ।
ਤੇ ਇਹ ਨਤਮਸਤਕ ਹੋਣ ਆਏ ਹੋ, ਕੀ ਕਹਿਣਾ ਚਾਹੋਗੇ?
ਅੱਜ ਜਿਹੜਾ ਭਗਵਾਨ ਵਿਸ਼ਵਕਰਮਾ ਜੀ ਦਾ ਅੱਜ ਜਿਹੜਾ ਦਿਵਸ ਹੈਗਾ, ਉਹਦੇ ਉਹਨਾਂ ਦਾ ਆਸ਼ੀਰਵਾਦ ਲੈਣ ਲਈ ਮੈਂ ਇੱਥੇ ਹਾਜ਼ਰ ਹੋਇਆ ਹੈਗਾ ਤੇ ਸਾਡੇ ਸਾਰਿਆਂ ਤੇ, punjab ਦੇ ਉੱਪਰ, ਪੂਰੇ ਦੇਸ਼ ਦੇ ਉੱਪਰ ਭਗਵਾਨ ਵਿਸ਼ਵਕਰਮਾ ਜੀ ਦਾ ਆਸ਼ੀਰਵਾਦ ਰਹੇ ਤਾਂ ਕਿ ਅਸੀਂ ਅੱਗੇ ਵਧਦੇ ਰਹੀਏ। ਤੇ ਜਿਹੜਾ ਸਾਡਾ ਮੁੱਖ ਮੰਤਰੀ ਮਾਨ ਸਾਹਿਬ ਦਾ ਤੇ ਸਾਡੇ ਨੈਸ਼ਨਲ ਸੰਯੋਜਕ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ ਸੁਪਨਾ ਹੈਗਾ ਕਿ punjab ਨੂੰ ਅਸੀਂ ਇੱਕ ਰੰਗਲਾ punjab ਬਣਾਉਣਾ ਹੈਗਾ ਤੇ ਰੰਗਲਾ punjab ਭਗਵਾਨ ਵਿਸ਼ਵਕਰਮਾ ਜੀ ਦੇ ਆਸ਼ੀਰਵਾਦ ਨਾਲ ਹੀ ਬਣਨਾ ਹੈਗਾ। ਤੇ ਅਸੀਂ ਉਹੀ ਸਾਰੇ ਆਸ਼ੀਰਵਾਦ ਅਸੀਂ ਲੈਣ ਲਈ ਆਏ ਹੈਗੇ। ਸਾਰੀ ਸੰਗਤਾਂ ਆਈਆਂ ਹੈਗੀ ਨੇ ਤੇ ਅਸੀਂ ਮਿਲ ਕੇ punjab ਨੂੰ ਇੱਕ ਰੰਗਲਾ punjab ਬਣਾਵਾਂਗੇ ਭਗਵਾਨ ਵਿਸ਼ਵਕਰਮਾ ਜੀ ਦੇ ਆਸ਼ੀਰਵਾਦ।
ਔਰ ਹਸਪਤਾਲ ਵੱਲੋਂ ਇਹ- ਇਹ ਵਿਸ਼ਵਕਰਮਾ ਮੰਦਿਰ ਵਿੱਚ ਇੱਕ ਹਸਪਤਾਲ ਚਲਾਇਆ ਜਾ ਰਿਹਾ, ਉਹਦੇ ਲਈ ਅ, ਜਿਹੜੀ ਪ- ਇਹਨਾਂ ਦੀ ਸੇਵਾ ਨੂੰ ਕਿੱਦਾਂ ਦੇਖਦੇ ਹੋ?
ਬਹੁਤ ਵਧੀਆ ਕੰਮ ਕਰ ਰਹੇ ਹੈਗੇ ਨੇ ਜੀ। ਇਹ ਮੰਦਿਰ ਦੀ ਸੇਵਾ ਤੇ ਕਰ ਰਹੇ, ਨਾਲ ਲੋਕਾਂ ਦੀ ਵੀ ਸੇਵਾ ਕਰ ਰਹੇ ਨੇ, ਦੀਨ ਦੁਖੀਆਂ ਦੀ। ਫ੍ਰੀ ਡਾਇਲਿਸਿਸ ਮਸ਼ੀਨ ਲਗਾਈਆਂ ਹੈਗੇ ਨੇ, ਸਾਢੇ ਤਿੰਨ ਸੌ ਦੀ ਇਹਨਾਂ ਦੀ ਓਪੀਡੀ ਹੈਗੀ, ਚੌਵੀ ਘੰਟੇ ਦੀ ਐਮਰਜੈਂਸੀ ਹੈਗੀ, ਆਈਜ਼ ਕੈਂਪ ਲਗਾਉਂਦੇ ਰਹਿੰਦੇ ਨੇ ਤੇ ਬਹੁਤ ਹੀ ਵਧੀਆ ਉਪਰਾਲਾ ਇਹ ਕਰ ਰਹੇ ਹੈਗੇ ਨੇ, ਜਿਹੜਾ ਕਿ ਸ਼ਲਾਘਾਯੋਗ ਹੈਗਾ।
ਤੇ ਐਮਪੀ ਲੈਡ ਫੰਡ ਦੇ ਵਿੱਚੋਂ ਤੁਸੀਂ ਹਸਪਤਾਲ ਲਈ ਕੋਈ ਕੰਟਰੀਬਿਊਟ ਕਰਕੇ ਜਾ ਰਹੇ ਹੋ?
ਹਾਂਜੀ, ਪੰਦਰਾਂ ਲੱਖ ਦੀ ਕੀਮਤ ਤੋਂ ਦੋ ਡਾਇਲਿਸਿਸ ਮਸ਼ੀਨ ਦੇ ਲਈ ਇਹਨਾਂ ਨੇ ਮੰਗ ਕੀਤੀ ਸੀ, ਉਹਨਾਂ ਦੇ ਉਹ ਅਸੀਂ ਮੈਂ ਦੇ ਰਿਹਾ।
ਇਹ ਸਨ ਅਹ, ਰਾਜ ਸਭਾ ਮੈਂਬਰ, ਜਿਨ੍ਹਾਂ ਨੇ ਕਿਹਾ ਕਿ ਅਸੀਂ ਜਿਹੜੀਆਂ ਦੋ ਡਾਇਲਿਸਿਸ ਮਸ਼ੀਨਾਂ ਅਹ, ਹਸਪਤਾਲੋਂ ਦੇਣ ਦਾ ਐਲਾਨ ਕੀਤਾ ਹੈ। ਕੈਮਰਾਮੈਨ ਅਰੁਣ ਕੁਮਾਰ ਦੇ ਨਾਲ ਅਮਨਦੀਪ ਸ਼ਰਮਾ, dainiksavera ਟੀਵੀ, Phagwara. ਵਿਸ਼ਵਕਰਮਾ ਜੀ ਦਾ ਇੱਕ ਸੌ ਪੰਦਰਵਾਂ ਜਿਹੜਾ ਵਿਸ਼ਵਕਰਮਾ ਪੂਜਾ ਉਤਸਵ ਮਨਾਇਆ ਜਾ ਰਿਹਾ ਹੈ, ਇਸ ਉਤਸਵ ਦੇ ਵਿੱਚ ਅਹ, ਰਾਜ ਸਭਾ ਮੈਂਬਰ ਔਰ ਲਵਲੀ ਯੂਨੀਵਰਸਿਟੀ ਦੇ ਵਿੱਚੋਂ ਸਾਡੇ ਨਾਲ ਪਹੁੰਚੇ ਨੇ ਮਿੱਤਲ ਸਾਹਿਬ। ਮਿੱਤਲ ਸਾਹਿਬ, ਅੱਜ ਦੇ ਦਿਨ ਤੇ dainiksavera ਟੀਵੀ ਤੇ ਸਵਾਗਤ ਹੈ ਜੀ।
ਧੰਨਵਾਦ ਜੀ।
ਤੇ ਇਹ ਨਤਮਸਤਕ ਹੋਣ ਆਏ ਹੋ, ਕੀ ਕਹਿਣਾ ਚਾਹੋਗੇ?
ਅੱਜ ਜਿਹੜਾ ਭਗਵਾਨ ਵਿਸ਼ਵਕਰਮਾ ਜੀ ਦਾ ਅੱਜ ਜਿਹੜਾ ਦਿਵਸ ਹੈਗਾ, ਉਹਦੇ ਉਹਨਾਂ ਦਾ ਆਸ਼ੀਰਵਾਦ ਲੈਣ ਲਈ ਮੈਂ ਇੱਥੇ ਹਾਜ਼ਰ ਹੋਇਆ ਹੈਗਾ ਤੇ ਸਾਡੇ ਸਾਰਿਆਂ ਤੇ, punjab ਦੇ ਉੱਪਰ, ਪੂਰੇ ਦੇਸ਼ ਦੇ ਉੱਪਰ ਭਗਵਾਨ ਵਿਸ਼ਵਕਰਮਾ ਜੀ ਦਾ ਆਸ਼ੀਰਵਾਦ ਰਹੇ ਤਾਂ ਕਿ ਅਸੀਂ ਅੱਗੇ ਵਧਦੇ ਰਹੀਏ। ਤੇ ਜਿਹੜਾ ਸਾਡਾ ਮੁੱਖ ਮੰਤਰੀ ਮਾਨ ਸਾਹਿਬ ਦਾ ਤੇ ਸਾਡੇ ਨੈਸ਼ਨਲ ਸੰਯੋਜਕ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ ਸੁਪਨਾ ਹੈਗਾ ਕਿ punjab ਨੂੰ ਅਸੀਂ ਇੱਕ ਰੰਗਲਾ punjab ਬਣਾਉਣਾ ਹੈਗਾ ਤੇ ਰੰਗਲਾ punjab ਭਗਵਾਨ ਵਿਸ਼ਵਕਰਮਾ ਜੀ ਦੇ ਆਸ਼ੀਰਵਾਦ ਨਾਲ ਹੀ ਬਣਨਾ ਹੈਗਾ। ਤੇ ਅਸੀਂ ਉਹੀ ਸਾਰੇ ਆਸ਼ੀਰਵਾਦ ਅਸੀਂ ਲੈਣ ਲਈ ਆਏ ਹੈਗੇ। ਸਾਰੀ ਸੰਗਤਾਂ ਆਈਆਂ ਹੈਗੀ ਨੇ ਤੇ ਅਸੀਂ ਮਿਲ ਕੇ punjab ਨੂੰ ਇੱਕ ਰੰਗਲਾ punjab ਬਣਾਵਾਂਗੇ ਭਗਵਾਨ ਵਿਸ਼ਵਕਰਮਾ ਜੀ ਦੇ ਆਸ਼ੀਰਵਾਦ।
ਔਰ ਹਸਪਤਾਲ ਵੱਲੋਂ ਇਹ- ਇਹ ਵਿਸ਼ਵਕਰਮਾ ਮੰਦਿਰ ਵਿੱਚ ਇੱਕ ਹਸਪਤਾਲ ਚਲਾਇਆ ਜਾ ਰਿਹਾ, ਉਹਦੇ ਲਈ ਅਹ, ਜਿਹੜੀ ਪ- ਇਹਨਾਂ ਦੀ ਸੇਵਾ ਨੂੰ ਕਿੱਦਾਂ ਦੇਖਦੇ ਹੋ?
ਬਹੁਤ ਵਧੀਆ ਕੰਮ ਕਰ ਰਹੇ ਹੈਗੇ ਨੇ ਜੀ। ਇਹ ਮੰਦਿਰ ਦੀ ਸੇਵਾ ਤੇ ਕਰ ਰਹੇ ਨੇ, ਨਾਲ ਲੋਕਾਂ ਦੀ ਵੀ ਸੇਵਾ ਕਰ ਰਹੇ ਨੇ, ਦੀਨ ਦੁਖੀਆਂ ਦੀ। ਫ੍ਰੀ ਡਾਇਲਿਸਿਸ ਮਸ਼ੀਨ ਲਗਾਈ ਹੈਗੇ ਨੇ, ਸਾਢੇ ਤਿੰਨ ਸੌ ਦੀ ਇਹਨਾਂ ਦੀ ਓਪੀਡੀ ਹੈਗੀ, ਚੌਵੀ ਘੰਟੇ ਦੀ ਐਮਰਜੈਂਸੀ ਹੈਗੀ, ਆਈਸ ਕੈਂਪ ਲਗਾਉਂਦੇ ਰਹਿੰਦੇ ਨੇ ਤੇ ਬਹੁਤ ਹੀ ਵਧੀਆ ਉਪਰਾਲਾ ਇਹ ਕਰ ਰਹੇ ਹੈਗੇ ਨੇ, ਜਿਹੜਾ ਕਿ ਸ਼ਲਾਘਾਯੋਗ ਹੈਗਾ।
ਤੇ ਐਮਪੀ ਲੈਂਡ ਫੰਡ ਦੇ ਵਿੱਚੋਂ ਤੁਸੀਂ ਹਸਪਤਾਲ ਲਈ ਕੋਈ ਕੰਟਰੀਬਿਊਟ ਕਰਕੇ ਜਾ ਰਹੇ ਹੋ?
ਹਾਂਜੀ, ਪੰਜ ਪੰਦਰਾਂ ਲੱਖ ਦੀ ਕੀਮਤ ਦੋ ਡਾਇਲਿਸਿਸ ਮਸ਼ੀਨ ਦੇ ਲਈ ਇਹਨਾਂ ਨੇ ਮੰਗ ਕੀਤੀ ਸੀ, ਉਹਨਾਂ ਦੇ ਉਹ ਅਸੀਂ ਮੈਂ ਦੇ ਰਿਹਾ।
ਇਹ ਸਨ ਅਹ, ਰਾਜ ਸਭਾ ਮੈਂਬਰ ਜਿਨ੍ਹਾਂ ਨੇ ਕਿਹਾ ਕਿ ਅਸੀਂ ਜਿਹੜੀਆਂ ਦੋ ਡਾਇਲਿਸਿਸ ਮਸ਼ੀਨਾਂ ਅਹ, ਹਸਪਤਾਲੋਂ ਦੇਣ ਦਾ ਐਲਾਨ ਕੀਤਾ ਹੈ। ਕੈਮਰਾਮੈਨ ਅਰੁਣ ਕੁਮਾਰ ਦੇ ਨਾਲ ਅਮਨਦੀਪ ਸ਼ਰਮਾ, dainiksavera ਟੀਵੀ, Phagwara. ਵਿਸ਼ਵਕਰਮਾ ਜੀ ਦਾ ਇੱਕ ਸੌ ਪੰਦਰਵਾਂ ਜਿਹੜਾ ਵਿਸ਼ਵਕਰਮਾ ਪੂਜਾ ਉਤਸਵ ਮਨਾਇਆ ਜਾ ਰਿਹਾ ਹੈ, ਇਸ ਉਤਸਵ ਦੇ ਵਿੱਚ ਅਹ, ਰਾਜ ਸਭਾ ਮੈਂਬਰ ਔਰ ਲਵਲੀ ਯੂਨੀਵਰਸਿਟੀ ਦੇ ਵਿੱਚੋਂ ਸਾਡੇ ਨਾਲ ਪਹੁੰਚੇ ਨੇ ਮਿੱਤਲ ਸਾਹਿਬ। ਮਿੱਤਲ ਸਾਹਿਬ, ਅੱਜ ਦੇ ਦਿਨ ਤੇ dainiksavera ਟੀਵੀ ਤੇ ਸਵਾਗਤ ਹੈ ਜੀ।
ਧੰਨਵਾਦ।
ਤੇ ਇਹ ਨਤਮਸਤਕ ਹੋਣ ਆਏ ਹੋ, ਕੀ ਕਹਿਣਾ ਚਾਹੋਗੇ?
ਅੱਜ ਜਿਹੜਾ ਭਗਵਾਨ ਵਿਸ਼ਵਕਰਮਾ ਜੀ ਦਾ ਅੱਜ ਜਿਹੜਾ ਦਿਵਸ ਹੈਗਾ, ਉਹਦੇ ਉਹਨਾਂ ਦਾ ਆਸ਼ੀਰਵਾਦ ਲੈਣ ਲਈ ਮੈਂ ਇੱਥੇ ਹਾਜ਼ਰ ਹੋਇਆ ਹੈਗਾ ਤੇ ਸਾਡੇ ਸਾਰਿਆਂ ਤੇ, ਪੰਜਾਬ ਦੇ ਉੱਪਰ, ਪੂਰੇ ਦੇਸ਼ ਦੇ ਉੱਪਰ ਭਗਵਾਨ ਵਿਸ਼ਵਕਰਮਾ ਜੀ ਦਾ ਆਸ਼ੀਰਵਾਦ ਰਹੇ ਤਾਂ ਕਿ ਅਸੀਂ ਅੱਗੇ ਵਧਦੇ ਰਹੀਏ। ਤੇ ਜਿਹੜਾ ਸਾਡਾ ਮੁੱਖ ਮੰਤਰੀ ਮਾਨ ਸਾਹਿਬ ਦਾ ਤੇ ਸਾਡੇ ਨੈਸ਼ਨਲ ਸੰਯੋਜਕ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ ਸੁਪਨਾ ਹੈਗਾ ਕਿ ਪੰਜਾਬ ਨੂੰ ਅਸੀਂ ਇੱਕ ਰੰਗਲਾ ਪੰਜਾਬ ਬਣਾਉਣਾ ਹੈਗਾ ਤੇ ਰੰਗਲਾ ਪੰਜਾਬ ਭਗਵਾਨ ਵਿਸ਼ਵਕਰਮਾ ਜੀ ਦੇ ਆਸ਼ੀਰਵਾਦ ਨਾਲ ਹੀ ਬਣਨਾ ਹੈਗਾ। ਤੇ ਅਸੀਂ ਉਹੀ ਸਾਰੇ ਆਸ਼ੀਰਵਾਦ ਅਸੀਂ ਲੈਣ ਲਈ ਆਏ ਹੈਗੇ। ਸਾਰੀ ਸੰਗਤਾਂ ਆਈਆਂ ਹੈਗੀ ਨੇ ਤੇ ਅਸੀਂ ਮਿਲ ਕੇ ਪੰਜਾਬ ਨੂੰ ਇੱਕ ਰੰਗਲਾ ਪੰਜਾਬ ਬਣਾਵਾਂਗੇ ਭਗਵਾਨ ਵਿਸ਼ਵਕਰਮਾ ਜੀ ਦੇ ਆਸ਼ੀਰਵਾਦ।
ਔਰ ਹਸਪਤਾਲ ਵੱਲੋਂ ਇਹ- ਇਹ ਵਿਸ਼ਵਕਰਮਾ ਮੰਦਿਰ ਵਿੱਚ ਇੱਕ ਹਸਪਤਾਲ ਚਲਾਇਆ ਜਾ ਰਿਹਾ, ਉਹਦੇ ਲਈ ਅਹ, ਜਿਹੜੀ ਪ- ਇਹਨਾਂ ਦੀ ਸੇਵਾ ਨੂੰ ਕਿੱਦਾਂ ਦੇਖਦੇ ਹੋ?
ਬਹੁਤ ਵਧੀਆ ਕੰਮ ਕਰ ਰਹੇ ਹੈਗੇ ਨੇ ਜੀ। ਇਹ ਮੰਦਿਰ ਦੀ ਸੇਵਾ ਤੇ ਕਰ ਰਹੇ ਨੇ, ਨਾਲ ਲੋਕਾਂ ਦੀ ਵੀ ਸੇਵਾ ਕਰ ਰਹੇ ਨੇ, ਦੀਨ ਦੁਖੀਆਂ ਦੀ। ਫ੍ਰੀ ਡਾਇਲਿਸਿਸ ਮਸ਼ੀਨ ਲਗਾਈ ਹੈਗੇ ਨੇ, ਸਾਢੇ ਤਿੰਨ ਸੌ ਦੀ ਇਹਨਾਂ ਦੀ ਓਪੀਡੀ ਹੈਗੀ, ਚੌਵੀ ਘੰਟੇ ਦੀ ਐਮਰਜੈਂਸੀ ਹੈਗੀ, ਆਈਸ ਕੈਂਪ ਲਗਾਉਂਦੇ ਰਹਿੰਦੇ ਨੇ ਤੇ ਬਹੁਤ ਹੀ ਵਧੀਆ ਉਪਰਾਲਾ ਇਹ ਕਰ ਰਹੇ ਹੈਗੇ ਨੇ, ਜਿਹੜਾ ਕਿ ਸ਼ਲਾਘਾਯੋਗ ਹੈਗਾ।
ਤੇ ਐਮਪੀ ਲੈਂਡ ਫੰਡ ਦੇ ਵਿੱਚੋਂ ਤੁਸੀਂ ਹਸਪਤਾਲ ਲਈ ਕੋਈ ਕੰਟਰੀਬਿਊਟ ਕਰਕੇ ਜਾ ਰਹੇ ਹੋ?
ਹਾਂਜੀ, ਪੰਜ ਪੰਦਰਾਂ ਲੱਖ ਦੀ ਕੀਮਤ ਦੋ ਡਾਇਲਿਸਿਸ ਮਸ਼ੀਨ ਦੇ ਲਈ ਇਹਨਾਂ ਨੇ ਮੰਗ ਕੀਤੀ ਸੀ, ਉਹਨਾਂ ਦੇ ਉਹ ਅਸੀਂ ਮੈਂ ਦੇ ਰਿਹਾ।
ਇਹ ਸਨ ਅਹ, ਰਾਜ ਸਭਾ ਮੈਂਬਰ ਜਿਨ੍ਹਾਂ ਨੇ ਕਿਹਾ ਕਿ ਅਸੀਂ ਜਿਹੜੀਆਂ ਦੋ ਡਾਇਲਿਸਿਸ ਮਸ਼ੀਨਾਂ ਅਹ, ਹਸਪਤਾਲੋਂ ਦੇਣ ਦਾ ਐਲਾਨ ਕੀਤਾ ਹੈ। ਕੈਮਰਾਮੈਨ ਅਰੁਣ ਕੁਮਾਰ ਦੇ ਨਾਲ ਅਮਨਦੀਪ ਸ਼ਰਮਾ, dainiksavera ਟੀਵੀ, Phagwara. ਵਿਸ਼ਵਕਰਮਾ ਜੀ ਦਾ ਇੱਕ ਸੌ ਪੰਦਰਵਾਂ ਜਿਹੜਾ ਵਿਸ਼ਵਕਰਮਾ ਪੂਜਾ ਉਤਸਵ ਮਨਾਇਆ ਜਾ ਰਿਹਾ ਹੈ, ਇਸ ਉਤਸਵ ਦੇ ਵਿੱਚ ਅਹ, ਰਾਜ ਸਭਾ ਮੈਂਬਰ ਔਰ ਲਵਲੀ ਯੂਨੀਵਰਸਿਟੀ ਦੇ ਵਿੱਚੋਂ ਸਾਡੇ ਨਾਲ ਪਹੁੰਚੇ ਨੇ ਮਿੱਤਲ ਸਾਹਿਬ। ਮਿੱਤਲ ਸਾਹਿਬ, ਅੱਜ ਦੇ ਦਿਨ ਤੇ dainiksavera ਟੀਵੀ ਤੇ ਸਵਾਗਤ ਹੈ ਜੀ।
ਧੰਨਵਾਦ।
ਤੇ ਇਹ ਨਤਮਸਤਕ ਹੋਣ ਆਏ ਹੋ, ਕੀ ਕਹਿਣਾ ਚਾਹੋਗੇ?
ਅੱਜ ਜਿਹੜਾ ਭਗਵਾਨ ਵਿਸ਼ਵਕਰਮਾ ਜੀ ਦਾ ਅੱਜ ਜਿਹੜਾ ਦਿਵਸ ਹੈਗਾ, ਉਹਦੇ ਉਹਨਾਂ ਦਾ ਆਸ਼ੀਰਵਾਦ ਲੈਣ ਲਈ ਮੈਂ ਇੱਥੇ ਹਾਜ਼ਰ ਹੋਇਆ ਹੈਗਾ ਤੇ ਸਾਡੇ ਸਾਰਿਆਂ ਤੇ, ਪੰਜਾਬ ਦੇ ਉੱਪਰ, ਪੂਰੇ ਦੇਸ਼ ਦੇ ਉੱਪਰ ਭਗਵਾਨ ਵਿਸ਼ਵਕਰਮਾ ਜੀ ਦਾ ਆਸ਼ੀਰਵਾਦ ਰਹੇ ਤਾਂ ਕਿ ਅਸੀਂ ਅੱਗੇ ਵਧਦੇ ਰਹੀਏ। ਤੇ ਜਿਹੜਾ ਸਾਡਾ ਮੁੱਖ ਮੰਤਰੀ ਮਾਨ ਸਾਹਿਬ ਦਾ ਤੇ ਸਾਡੇ ਨੈਸ਼ਨਲ ਸੰਯੋਜਕ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ ਸੁਪਨਾ ਹੈਗਾ ਕਿ ਪੰਜਾਬ ਨੂੰ ਅਸੀਂ ਇੱਕ ਰੰਗਲਾ ਪੰਜਾਬ ਬਣਾਉਣਾ ਹੈਗਾ ਤੇ ਰੰਗਲਾ ਪੰਜਾਬ ਭਗਵਾਨ ਵਿਸ਼ਵਕਰਮਾ ਜੀ ਦੇ ਆਸ਼ੀਰਵਾਦ ਨਾਲ ਹੀ ਬਣਨਾ ਹੈਗਾ। ਤੇ ਅਸੀਂ ਉਹੀ ਸਾਰੇ ਆਸ਼ੀਰਵਾਦ ਅਸੀਂ ਲੈਣ ਲਈ ਆਏ ਹੈਗੇ। ਸਾਰੀ ਸੰਗਤਾਂ ਆਈਆਂ ਹੈਗੀ ਨੇ ਤੇ ਅਸੀਂ ਮਿਲ ਕੇ ਪੰਜਾਬ ਨੂੰ ਇੱਕ ਰੰਗਲਾ ਪੰਜਾਬ ਬਣਾਵਾਂਗੇ ਭਗਵਾਨ ਵਿਸ਼ਵਕਰਮਾ ਜੀ ਦੇ ਆਸ਼ੀਰਵਾਦ।
ਔਰ ਹਸਪਤਾਲ ਵੱਲੋਂ ਇਹ- ਇਹ ਵਿਸ਼ਵਕਰਮਾ ਮੰਦਿਰ ਵਿੱਚ ਇੱਕ ਹਸਪਤਾਲ ਚਲਾਇਆ ਜਾ ਰਿਹਾ, ਉਹਦੇ ਲਈ ਅਹ, ਜਿਹੜੀ ਪ- ਇਹਨਾਂ ਦੀ ਸੇਵਾ ਨੂੰ ਕਿੱਦਾਂ ਦੇਖਦੇ ਹੋ?
ਬਹੁਤ ਵਧੀਆ ਕੰਮ ਕਰ ਰਹੇ ਹੈਗੇ ਨੇ ਜੀ। ਇਹ ਮੰਦਿਰ ਦੀ ਸੇਵਾ ਤੇ ਕਰ ਰਹੇ, ਨਾਲ ਲੋਕਾਂ ਦੀ ਵੀ ਸੇਵਾ ਕਰ ਰਹੇ ਨੇ, ਦੀਨ ਦੁਖੀਆਂ ਦੀ। ਫ੍ਰੀ ਡਾਇਲਿਸਿਸ ਮਸ਼ੀਨ ਲਗਾਈਆਂ ਹੈਗੇ ਨੇ, ਸਾਢੇ ਤਿੰਨ ਸੌ ਦੀ ਇਹਨਾਂ ਦੀ ਓਪੀਡੀ ਹੈਗੀ, ਚੌਵੀ ਘੰਟੇ ਦੀ ਐਮਰਜੈਂਸੀ ਹੈਗੀ, ਆਈਜ਼ ਕੈਂਪ ਲਗਾਉਂਦੇ ਰਹਿੰਦੇ ਨੇ ਤੇ ਬਹੁਤ ਹੀ ਵਧੀਆ ਉਪਰਾਲਾ ਇਹ ਕਰ ਰਹੇ ਹੈਗੇ ਨੇ, ਜਿਹੜਾ ਕਿ ਸ਼ਲਾਘਾਯੋਗ ਹੈਗਾ।
ਤੇ ਐਮਪੀ ਲੈਂਡ ਫੰਡ ਦੇ ਵਿੱਚੋਂ ਤੁਸੀਂ ਹਸਪਤਾਲ ਲਈ ਕੋਈ ਕੰਟਰੀਬਿਊਟ ਕਰਕੇ ਜਾ ਰਹੇ ਹੋ?
ਹਾਂਜੀ, ਪੰਜ ਪੰਦਰਾਂ ਲੱਖ ਦੀ ਕੀਮਤ ਦੋ ਡਾਇਲਿਸਿਸ ਮਸ਼ੀਨ ਦੇ ਲਈ ਇਹਨਾਂ ਨੇ ਮੰਗ ਕੀਤੀ ਸੀ, ਉਹਨਾਂ ਦੇ ਉਹ ਅਸੀਂ ਮੈਂ ਦੇ ਰਿਹਾ।
ਇਹ ਸਨ ਅਹ, ਰਾਜ ਸਭਾ ਮੈਂਬਰ ਜਿਨ੍ਹਾਂ ਨੇ ਕਿਹਾ ਕਿ ਅਸੀਂ ਜਿਹੜੀਆਂ ਦੋ ਡਾਇਲਿਸਿਸ ਮਸ਼ੀਨਾਂ ਅਹ, ਹਸਪਤਾਲੋਂ ਦੇਣ ਦਾ ਐਲਾਨ ਕੀਤਾ ਹੈ। ਕੈਮਰਾਮੈਨ ਅਰੁਣ ਕੁਮਾਰ ਦੇ ਨਾਲ ਅਮਨਦੀਪ ਸ਼ਰਮਾ, dainiksavera ਟੀਵੀ, Phagwara. ਵਿਸ਼ਵਕਰਮਾ ਜੀ ਦਾ ਇੱਕ ਸੌ ਪੰਦਰਵਾਂ ਜਿਹੜਾ ਵਿਸ਼ਵਕਰਮਾ ਪੂਜਾ ਉਤਸਵ ਮਨਾਇਆ ਜਾ ਰਿਹਾ ਹੈ, ਇਸ ਉਤਸਵ ਦੇ ਵਿੱਚ ਅਹ, ਰਾਜ ਸਭਾ ਮੈਂਬਰ ਔਰ ਲਵਲੀ ਯੂਨੀਵਰਸਿਟੀ ਦੇ ਵਿੱਚੋਂ ਸਾਡੇ ਨਾਲ ਪਹੁੰਚੇ ਨੇ ਮਿੱਤਲ ਸਾਹਿਬ। ਮਿੱਤਲ ਸਾਹਿਬ, ਅੱਜ ਦੇ ਦਿਨ ਤੇ dainiksavera ਟੀਵੀ ਤੇ ਸਵਾਗਤ ਹੈ ਜੀ ਤੇ ਇਹ ਨਤਮਸਤਕ ਹੋਣ ਆਏ ਹੋ, ਕੀ ਕਹਿਣਾ ਚਾਹੋਗੇ?
ਧੰਨਵਾਦ ਜੀ। ਅੱਜ ਜਿਹੜਾ ਭਗਵਾਨ ਵਿਸ਼ਵਕਰਮਾ ਜੀ ਦਾ ਅੱਜ ਜਿਹੜਾ ਦਿਵਸ ਹੈਗਾ, ਉਹਦੇ ਉਹਨਾਂ ਦਾ ਆਸ਼ੀਰਵਾਦ ਲੈਣ ਲਈ ਮੈਂ ਇੱਥੇ ਹਾਜ਼ਰ ਹੋਇਆ ਹੈਗਾ ਤੇ ਸਾਡੇ ਸਾਰਿਆਂ ਤੇ, ਪੰਜਾਬ ਦੇ ਉੱਪਰ, ਪੂਰੇ ਦੇਸ਼ ਦੇ ਉੱਪਰ ਭਗਵਾਨ ਵਿਸ਼ਵਕਰਮਾ ਜੀ ਦਾ ਆਸ਼ੀਰਵਾਦ ਰਹੇ ਤਾਂ ਕਿ ਅਸੀਂ ਅੱਗੇ ਵਧਦੇ ਰਹੀਏ। ਤੇ ਜਿਹੜਾ ਸਾਡਾ ਮੁੱਖ ਮੰਤਰੀ ਮਾਨ ਸਾਹਿਬ ਦਾ ਤੇ ਸਾਡੇ ਨੈਸ਼ਨਲ ਸੰਯੋਜਕ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ ਸੁਪਨਾ ਹੈਗਾ ਕਿ ਪੰਜਾਬ ਨੂੰ ਅਸੀਂ ਇੱਕ ਰੰਗਲਾ ਪੰਜਾਬ ਬਣਾਉਣਾ ਹੈਗਾ ਤੇ ਰੰਗਲਾ ਪੰਜਾਬ ਭਗਵਾਨ ਵਿਸ਼ਵਕਰਮਾ ਜੀ ਦੇ ਆਸ਼ੀਰਵਾਦ ਨਾਲ ਹੀ ਬਣਨਾ ਹੈਗਾ। ਤੇ ਅਸੀਂ ਉਹੀ ਸਾਰੇ ਆਸ਼ੀਰਵਾਦ ਅਸੀਂ ਲੈਣ ਲਈ ਆਏ ਹੈਗੇ। ਸਾਰੀ ਸੰਗਤਾਂ ਆਈਆਂ ਹੈਗੀ ਨੇ ਤੇ ਅਸੀਂ ਮਿਲ ਕੇ ਪੰਜਾਬ ਨੂੰ ਇੱਕ ਰੰਗਲਾ ਪੰਜਾਬ ਬਣਾਵਾਂਗੇ ਭਗਵਾਨ ਵਿਸ਼ਵਕਰਮਾ ਜੀ ਦੇ ਆਸ਼ੀਰਵਾਦ।
ਔਰ ਹਸਪਤਾਲ ਵੱਲੋਂ ਇਹ- ਇਹ ਵਿਸ਼ਵਕਰਮਾ ਮੰਦਿਰ ਵਿੱਚ ਇੱਕ ਹਸਪਤਾਲ ਚਲਾਇਆ ਜਾ ਰਿਹਾ, ਉਹਦੇ ਲਈ ਅਹ, ਜਿਹੜੀ ਪ- ਇਹਨਾਂ ਦੀ ਸੇਵਾ ਨੂੰ ਕਿੱਦਾਂ ਦੇਖਦੇ ਹੋ?
ਬਹੁਤ ਵਧੀਆ ਕੰਮ ਕਰ ਰਹੇ ਹੈਗੇ ਨੇ ਜੀ। ਇਹ ਮੰਦਿਰ ਦੀ ਸੇਵਾ ਤੇ ਕਰ ਰਹੇ, ਨਾਲ ਲੋਕਾਂ ਦੀ ਵੀ ਸੇਵਾ ਕਰ ਰਹੇ ਨੇ, ਦੀਨ ਦੁਖੀਆਂ ਦੀ। ਫ੍ਰੀ ਡਾਇਲਿਸਿਸ ਮਸ਼ੀਨ ਲਗਾਈਆਂ ਹੈਗੇ ਨੇ, ਸਾਢੇ ਤਿੰਨ ਸੌ ਦੀ ਇਹਨਾਂ ਦੀ ਓਪੀਡੀ ਹੈਗੀ, ਚੌਵੀ ਘੰਟੇ ਦੀ ਐਮਰਜੈਂਸੀ ਹੈਗੀ, ਆਈਜ਼ ਕੈਂਪ ਲਗਾਉਂਦੇ ਰਹਿੰਦੇ ਨੇ ਤੇ ਬਹੁਤ ਹੀ ਵਧੀਆ ਉਪਰਾਲਾ ਇਹ ਕਰ ਰਹੇ ਹੈਗੇ ਨੇ, ਜਿਹੜਾ ਕਿ ਸ਼ਲਾਘਾਯੋਗ ਹੈਗਾ।
ਤੇ ਐਮਪੀ ਲੈਂਡ ਫੰਡ ਦੇ ਵਿੱਚੋਂ ਤੁਸੀਂ ਹਸਪਤਾਲ ਲਈ ਕੋਈ ਕੰਟਰੀਬਿਊਟ ਕਰਕੇ ਜਾ ਰਹੇ ਹੋ?
ਹਾਂਜੀ, ਪੰਜ ਪੰਦਰਾਂ ਲੱਖ ਦੀ ਕੀਮਤ ਦੋ ਡਾਇਲਿਸਿਸ ਮਸ਼ੀਨ ਦੇ ਲਈ ਇਹਨਾਂ ਨੇ ਮੰਗ ਕੀਤੀ ਸੀ, ਉਹਨਾਂ ਦੇ ਉਹ ਅਸੀਂ ਮੈਂ ਦੇ ਰਿਹਾ।
ਇਹ ਸਨ ਅਹ, ਰਾਜ ਸਭਾ ਮੈਂਬਰ ਜਿਨ੍ਹਾਂ ਨੇ ਕਿਹਾ ਕਿ ਅਸੀਂ ਜਿਹੜੀਆਂ ਦੋ ਡਾਇਲਿਸਿਸ ਮਸ਼ੀਨਾਂ ਅਹ, ਹਸਪਤਾਲੋਂ ਦੇਣ ਦਾ ਐਲਾਨ ਕੀਤਾ ਹੈ। ਕੈਮਰਾਮੈਨ ਅਰੁਣ ਕੁਮਾਰ ਦੇ ਨਾਲ ਅਮਨਦੀਪ ਸ਼ਰਮਾ, dainiksavera ਟੀਵੀ, Phagwara.